ਸਰ, ਪਿੰਕੀ ਕਿੱਥੇ ਆ? ਪਿੰਕੀ ਨੂੰ ਵੀ ਬਿਠਾ ਦਿਓ।
ਇਹਦੇ ਵਿੱਚ ਸਾਰੀਆਂ ਦਵਾਈਆਂ ਆ ਗਈਆਂ ਜੀ। ਇੱਕ ਅੱਗੇ ਕਰ ਦਿਓ ਉਹਨੂੰ। ਇਹਦੇ ਵਿੱਚ ਟੈਸਟ ਕਰਨ ਵਾਲੀ ਜਿਹੜੀ ਹੈਗੀ ਆ ਲੈਬੋਰਟਰੀ ਦੀ ਸਾਰੀ, ਇਹਦੇ ਵਿੱਚ ਆਟੋ ਐਨਾਲਾਈਜ਼ਰ ਕਹਿੰਦੇ ਆ ਉਹਨੂੰ। ਇਹਦੇ ਵਿੱਚ ਆਟੋ ਐਨਾਲਾਈਜ਼ਰ ਹੈ ਔਰ ਏਅਰ ਕੰਡੀਸ਼ਨਡ ਹੈ ਔਰ ਪੇਸ਼ੈਂਟ ਦੇ ਅੰਦਰ ਬੈਠ ਕੇ ਐਗਜ਼ਾਮੀਨੇਸ਼ਨ ਕਰਨ ਦਾ ਪੂਰਾ ਬੰਦੋਬਸਤ ਹੈ। ਇਹ ਪਿੰਡ ਵਿੱਚ ਜਾਏਗੀ, ਹਰ ਰੋਜ਼ ਦੋ ਪਿੰਡ ਕਵਰ ਕਰੇਗੀ। ਦੋ ਹੀ ਕਰਦੇ ਆ ਨਾ? ਦੋ ਪਿੰਡਾਂ ਵਿੱਚ ਜਾਏਗੀ। ਉੱਥੇ ਪਹਿਲਾਂ ਜਿਹੜਾ ਸਾਡੇ ਜਿਹੜੇ ਉੱਥੇ ਆਸ਼ਾ ਵਰਕਰਸ ਹੈ, ਜਿਹੜੇ ਸਾਡੇ ਹੋਰ ਵਲੰਟੀਅਰਸ ਹੈ, ਉਹ ਲੋਕਾਂ ਨੂੰ ਇਕੱਠਾ ਕਰਨਗੇ ਗੁਰਦੁਆਰਾ ਸਾਹਿਬ ਦੇ ਵਿੱਚ। ਕਾਮਨ ਜਗ੍ਹਾ ਡਿਸਾਈਡਡ ਹੋਏਗੀ, ਉੱਥੇ ਸਾਰੇ ਜਾ ਕੇ ਉਹਨਾਂ ਦੇ ਮੌਕੇ ਤੇ ਟੈਸਟ ਕਰਕੇ, ਉਹਨਾਂ ਦਾ ਬਲੱਡ ਪ੍ਰੈਸ਼ਰ, ਸ਼ੂਗਰ, ਸਾਰਾ ਕੁਝ ਟੈਸਟ ਕਰਕੇ ਉਹਨਾਂ ਨੂੰ ਦਵਾਈ ਦੇਣਗੇ। ਹਫਤੇ ਬਾਅਦ, ਹਰ ਹਫਤੇ ਹਰ ਪਿੰਡ ਵਿੱਚ ਆਏਗੀ ਜੀ।
ਇਹਨਾਂ ਦਾ ਪਹਿਲਾਂ ਦੋ ਹਫ਼ਤੇ ਦਾ ਸੀਗਾ, ਬਟ ਮੈਂ ਇੱਕ ਹਫ਼ਤੇ ਦਾ ਕਰਤਾ ਕਿ ਹਰ ਹਫ਼ਤੇ ਜਾਏਗੀ ਔਰ ਜ਼ਰੂਰ ਜਾਏਗੀ। ਔਰ ਇਹਦੇ ਵਿੱਚ ਕੋਈ ਛੁੱਟੀ ਦਾ ਕੋਈ ਇਸ਼ੂ ਨਹੀਂ ਹੁੰਦਾ ਜੀ ਇਹਦੇ ਵਿੱਚ, ਇਹ ਲਗਾਤਾਰ ਕੰਮ ਕਰਦੇ ਆ। ਇਹ ਜਿਹੜਾ ਇਹਨਾਂ ਦਾ ਹੰਸ ਫਾਊਂਡੇਸ਼ਨ ਦਾ ਬਹੁਤ ਅੱਛਾ ਰੂਟੀਨ ਹੈ ਇਹਨਾਂ ਦਾ ਕਿ ਇਹ ਛੁੱਟੀਆਂ ਇੱਕੋ ਵਾਰੀ ਦਿੰਦੇ ਆ ਬੰਦੇ ਨੂੰ, ਕਿ ਉਹ ਲਗਾਤਾਰ ਕੰਮ ਕਰਦਾ, ਪੰਦਰਾਂ ਦਿਨ ਬਾਅਦ ਉਸ ਤੋਂ ਬਾਅਦ ਉਹ ਛੁੱਟੀ ਚਲਾ ਜਾਂਦਾ। ਇੱਦਾਂ ਹੀ ਹੈ ਨਾ ਜੀ?
ਹਾਂਜੀ ਸਰ, ਚੌਵੀ ਤੱਕ, ਇੱਕ ਤੋਂ ਚੌਵੀ ਤੱਕ।
ਹਾਂ, ਇੱਕ ਤੋਂ ਚੌਵੀ ਤਰੀਕ ਤੱਕ। ਫਿਰ ਇੱਕ ਜਿਹੜਾ ਇੱਕ ਹਫ਼ਤਾ ਹੁੰਦਾ, ਉਹਨੂੰ ਆਪਾਂ ਇੱਕ ਇੱਕ ਐਂਬੂਲੈਂਸ ਉਹਦੇ ਵਾਸਤੇ ਰੱਖ ਲਾਂਗੇ।
ਮੇਰੇ ਵਾਲੀ ਕਤਲ ਹੋ ਰਿਹਾ।
ਆ ਲਾ, ਇਹ ਆ ਲਾ ਯਾਰ, ਤੂੰ ਆਈਡੀ ਲੈ।
ਹਾਂਜੀ ਡਾਕਟਰ ਸਾਹਿਬ, ਅੱਜ ਆ ਗਈਆਂ ਐਂਬੂਲੈਂਸਾਂ ਜਿਹੜੀਆਂ?
ਸਰ, ਜਿਹੜੀ ਅੱਜ
ਇਹ ਅ, ਸੱਤ ਐਂਬੂਲੈਂਸ ਹੈ ਜੀ। ਇਹਨੂੰ ਆਪਾਂ ਇਹਨੂੰ ਆਪਾਂ ਵੈਸੇ ਐਂਬੂਲੈਂਸ ਕਹਿੰਦੇ ਆ। ਇਹ ਹਾਂਸ ਫਾਊਂਡੇਸ਼ਨ ਦਾ ਬਹੁਤ ਨਿਵੇਕਲਾ ਉਪਰਾਲਾ ਹੈ। ਇਹ ਮੋਬਾਈਲ ਮੈਡੀਕਲ ਯੂਨਿਟ ਹੈ ਜੀ। ਇਹ ਮੋਬਾਈਲ ਮੁਹੱਲਾ ਕਲੀਨਿਕ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਆਮ ਆਦਮੀ ਕਲੀਨਿਕ ਵੀ ਕਹਿ ਸਕਦੇ ਹੋ, ਕਿਉਂਕਿ ਇਹਦੇ ਵਿੱਚ ਸਟਾਫ ਵੀ ਪੂਰਾ ਹੈਗਾ, ਇਹਦੇ ਵਿੱਚ ਮੈਡੀਕਲ ਕੁਆਲੀਫਾਈਡ ਡਾਕਟਰ ਹੈ, ਇਹਦੇ ਵਿੱਚ ਫਾਰਮਾਸਿਸਟ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ ਔਰ ਇੱਕ ਕਮਿਊਨਿਟੀ ਜਿਹੜਾ ਹੈਗਾ ਸੋਸ਼ਲ ਡਿਵੈਲਪਮੈਂਟ ਅਫਸਰ ਕਹਿੰਦੇ ਆ ਉਹਨੂੰ, ਜਿਨ੍ਹਾਂ ਨੇ ਉੱਥੇ ਲੋਕਾਂ ਦੇ ਨਾਲ ਤਾਲਮੇਲ ਰੱਖਣਾ। ਜਿਹੜੇ ਪਿੰਡ 'ਚ ਜਾਣਾ, ਉੱਥੇ ਉਹਨਾਂ ਨੇ ਉਹ ਜਿਹੜੀ ਸਾਡੀ ਸਿਹਤ ਕਮੇਟੀ ਆ, Village Health Nutrition Sanitation Committee ਆ, ਉਹਨਾਂ ਨੂੰ ਕੰਟੈਕਟ ਕਰਨਾ, ਆਸ਼ਾ ਵਰਕਰ ਨੂੰ ਕੰਟੈਕਟ ਕਰਨਾ ਤੇ ਉਹਨਾਂ ਨੇ ਸਾਰੇ ਜਿੰਨੇ ਵੀ ਪੇਸ਼ੈਂਟਸ ਦੇ ਵਿੱਚ ਜਿਹੜੇ ਬੰਦੇ ਦਵਾਈ ਦੀ ਲੋੜ ਹੈ, ਜਿਹਨੂੰ ਕੋਈ ਤਕਲੀਫ ਹੈ, ਦੁੱਖ ਤਕਲੀਫ ਹੈ, ਉਹ ਸਾਰੇ ਇੱਕ ਕਾਮਨ ਜਗ੍ਹਾ ਤੇ, ਆਮ ਤੌਰ ਤੇ ਜਿਹੜਾ ਪਿੰਡ ਦੇ ਵਿੱਚ ਗੁਰਦੁਆਰਾ ਜਾਂ ਦਰਵਾਜ਼ਾ ਜਿਹੜਾ ਹੁੰਦਾ, ਉੱਥੇ ਇਕੱਠੇ ਕਰ ਲੈਂਦੇ ਆ ਉਹ। ਇਹ ਜਾ ਕੇ ਡਾਕਟਰ ਸਾਹਿਬ ਮੌਕੇ ਤੇ ਐਗਜ਼ਾਮਨ ਕਰਕੇ, ਹਿਸਟਰੀ ਲੈ ਕੇ, ਉਹਨਾਂ ਦੇ ਟੈਸਟ ਕਰਕੇ, ਉੱਥੇ ਹੀ ਟੈਸਟ ਹੋ ਜਾਂਦੇ। ਇਹਦੇ ਵਿੱਚ ਹੀ ਜਿਹੜੀ ਹੈਗੀ ਆ ਲੈਬੋਰਟਰੀ ਵੀ ਆ ਔਰ ਸਾਰੀਆਂ ਦਵਾਈਆਂ ਵੀ ਅਵੇਲੇਬਲ ਹੈ ਇਹਨਾਂ ਦੇ ਕੋਲੇ। ਤਕਰੀਬਨ ਤਕਰੀਬਨ ਸਵਾ ਸੌ ਦੇ ਕਰੀਬ ਦਵਾਈਆਂ ਜਿਹੜੀਆਂ ਅਵੇਲੇਬਲ ਹੈ। ਤੇ ਉਹਨਾਂ ਨੂੰ ਜੇ ਕਿਸੇ ਦਾ ਬਲੱਡ ਪ੍ਰੈਸ਼ਰ ਹੈ, ਸ਼ੂਗਰ ਹੈ, ਉਹਨੂੰ ਉਹਨਾਂ ਨੇ ਹਫ਼ਤੇ ਦੀ ਦਵਾਈ ਦੇ ਕੇ ਆਣੀ ਹੈ ਤੇ ਹਰ ਹਫ਼ਤੇ ਆਣੀ ਹੈ। ਤੇ ਇਹਨਾਂ ਦਾ ਮਾਡਲ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੈਗਾ ਵੀ ਚੌਵੀ ਦਿਨ ਲਗਾਤਾਰ ਚੱਲਣੀ ਹੈ, ਜਿਹਦੇ ਵਿੱਚ ਕੋਈ ਛੁੱਟੀ ਨਹੀਂ, ਕੋਈ ਗਜ਼ਟਿਡ ਹੌਲੀਡੇਜ਼ ਨਹੀਂ। ਇਹ ਅ, ਬਹੁਤ ਵਧੀਆ ਇੱਕ ਇਸ਼ੂ ਹੈ। ਉਸ ਤੋਂ ਬਾਅਦ ਉਹਨਾਂ ਨੂੰ ਹਫ਼ਤੇ ਦੀ ਛੁੱਟੀ ਮਿਲਣੀ ਹੈ ਤੇ ਅਸੀਂ ਉਹਨਾਂ ਦਾ ਰੂਟੀਨ ਇਸ ਤਰ੍ਹਾਂ ਬਣਾਉਂਦੇ ਆ, ਉਹਨਾਂ ਨੂੰ ਸੱਤਾਂ ਨੂੰ ਅਸੀਂ ਇਸ ਤਰ੍ਹਾਂ ਅਰੇਂਜ ਕਰਨਾ ਵੀ ਉਹਨਾਂ ਨੂੰ, ਲੋਕਾਂ ਨੂੰ ਰੋਜ਼ ਦਵਾਈ ਮਿਲੇ, ਉਹਨਾਂ ਨੂੰ ਤੀਹ ਦਿਨ ਹੀ ਮਿਲੇ ਜਾਂ ਇਕੱਤੀ ਦਿਨ ਮਿਲੇ ਜਾਂ ਅਠਾਈ ਦਾ ਮਹੀਨਾ ਤਾਂ ਅਠਾਈ ਦਿਨ, ਜਿੰਨੇ ਪੂਰਾ ਮਹੀਨਾ ਦਵਾਈ ਮਿਲੇ ਉਹਨਾਂ ਨੂੰ, ਕੋਈ ਵੀ ਨਾਗਾ ਨਹੀਂ ਪੈਣਾ ਵਿੱਚ। ਸੋ ਲੋਕਾਂ ਨੂੰ ਕੋਈ ਦਿੱਕਤ ਨਹੀਂ ਆਣੀ। ਜੇ ਉਹਨਾਂ ਨੇ ਹਫ਼ਤੇ ਵਿੱਚ, ਜੇ ਉਹਨਾਂ ਨੇ ਅ, ਮਤਲਬ ਜਿਹੜੇ ਦਿਨ ਉਹਨਾਂ ਦਾ ਫਿਕਸਡ ਆ, ਉਸ ਦਿਨ ਉੱਥੇ ਐਂਬੂਲੈਂਸ ਆਣੀ ਆਣੀ ਔਰ ਦਵਾਈ ਮਿਲਣੀ ਮਿਲਣੀ ਆ। ਇਹ ਅ, ਮੇਰੇ ਵਾਸਤੇ ਅ, ਅ, ਖ- ਉਚੇਚੇ ਤੌਰ ਦੇ ਉੱਤੇ ਔਰ ਇੱਕ ਬਹੁਤ ਅੱਛਾ ਮਾਡਲ ਹੈ। ਅਸੀਂ ਹੋਰ ਵੀ ਇਹਨਾਂ ਨੂੰ ਜਿਹੜਾ ਹੈਗਾ ਅਸੀਂ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਸਪੋਰਟ ਕਰਕੇ ਜਿਹੜੇ ਸਾਡੇ, ਕਿਉਂਕਿ ਆਪਾਂ ਕਈ ਵਾਰੀ ਕੀ ਹੁੰਦਾ, ਅਸੀਂ ਪਿੰਡ 'ਚ ਤਾਂ ਮੁਹੱਲਾ ਕਲੀਨਿਕ ਖੋਲ੍ਹਿਆ ਹੋਇਆ, ਲੋਕ ਡੇਰਿਆਂ 'ਚ ਰਹਿੰਦੇ ਆ, ਕਈ ਬਹੁਤ ਛੋਟੇ ਛੋਟੇ ਪਿੰਡ ਆ ਜਿੱਥੇ ਘਰ ਹੀ ਪੰਜਾਹ ਹੈਗੇ ਆ ਜਾਂ ਵੀਹ ਘਰ ਆ, ਕਿਤੇ ਛੋਟੇ ਛੋਟੇ ਪਿੰਡ ਵੀ ਹੈਗੇ ਆ ਆਪਣੇ, ਉਹਨਾਂ ਵਾਸਤੇ ਬੈਸਟ ਮਾਡਲ ਹੈ ਜੀ।
ਬਜ਼ੁਰਗਾਂ ਨੂੰ ਲਾਭਾ
ਲਾਹੇਵੰਦ ਹੈ ਜੀ। ਇਹਦੇ ਨਾਲ ਅਸੀਂ ਇੱਕ ਸੇਵਾ ਹੋਰ ਸ਼ੁਰੂ ਕਰ ਰਹੇ ਹਾਂ, ਜਿੱਥੇ ਸਾਡਾ ਆਮ ਆਦਮੀ ਕਲੀਨਿਕ ਹੈ, ਉਹਦੇ ਵਿੱਚ ਅਲਟਰਾਸਾਊਂਡ ਦੀ ਅਸੀਂ ਮਸ਼ੀਨ ਲੈ ਰਹੇ ਹਾਂ। ਉਹ ਵੀ ਇਹ- ਇਹਨਾਂ ਇਹੀ ਜਿਹੜੀ ਸੇਮ ਐਂਬੂਲੈਂਸ ਲਈ ਆ ਅਸੀਂ, ਉਹਦੇ 'ਚ ਅਲਟਰਾਸਾਊਂਡ ਦੀ ਮਸ਼ੀਨ ਹੋਏਗੀ, ਉਹਦੇ ਵਿੱਚ ਵੀ ਲੈਬੋਰਟਰੀ ਹੋਏਗਾ। ਸੋ ਜਿੰਨੇ ਸਾਡੇ health health and wellness centre ਹੈ, ਉਹ ਲੋਕਾਂ ਦਾ ਅਲਟਰਾਸਾਊਂਡ ਵੀ ਪਿੰਡ 'ਚ ਹੋਏਗਾ ਜੀ। ਸਿਰਫ ਤੇ ਸਿਰਫ ਜਿਹਨੂੰ ਆਪਰੇਸ਼ਨ ਦੀ ਲੋੜ ਹੋਏਗੀ, ਉਹਨੂੰ ਹਸਪਤਾਲ ਜਾਣਾ ਪਏਗਾ।
ਸਾਹਿਬ, ਕਿੰਨੀਆਂ
ਇੱਕ ਮਿੰਟ।